ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ ਬਾਈ ਜੀ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਕੋਠੇ ਚੱਕ ਭਾਗ ਸਿੰਘ ਵਾਲੇ ਸਰਾਵਾਂ ਦੇ ਬਾਈ ਜੀ ਨੇੜੇ ਰਹਿੰਦੇ ਆ, ਢਿੱਲਵਾਂ ਵਾਲੀ ਨਹਿਰ ਦੇ ਬਿਲਕੁਲ ਜਿਹੜਾ ਗੇਟ ਬਣਿਆ ਵਾ ਨੇੜੇ, ਉਸ ਗੇਟ ਵਿੱਚ ਦੀ ਬਾਈ ਜੀ ਹੁਣਾਂ ਦੇ ਘਰੇ ਆਇਆ ਜਾਂਦਾ। ਤੇ ਬਾਈ ਜੀ ਹੁਣਾਂ ਦਾ ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਹੀ ਬਾਈ ਜੀ ਹੁਣਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ, ਰੂਟੀਨ 'ਚ ਹੀ ਆਪਣੇ ਚੈਨਲ ਤੇ ਬਾਈ ਜੀ ਵੀਡੀਓ ਪੈਂਦੀਆਂ ਰਹਿੰਦੀਆਂ। ਅੱਜ ਬਾਈ ਜੀ ਹੁਣਾਂ ਕੋਲੇ ਇੱਕ ਗਾਂ ਤੋਕੜ ਗੱਭਣ ਆਈ ਵੀ ਤੇ ਤੁਹਾਨੂੰ ਵਿਖਾਉਣ ਲੱਗੇ ਆ, ਤੇ ਬਾਕੀ ਦੀ ਗੱਲ ਦੀ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ ਜੀ?
ਵਧੀਆ ਵਧੀਆ ਜੀ।
ਅੱਜ ਫਿਰ ਇੱਕ ਹੀ ਗਾਂ ਜੀ?
ਹਾਂਜੀ, ਇੱਕ ਗਾਂ ਤੋਕੜ ਗੱਭਣ ਵੈੜ ਆ ਜੀ।
ਤੋਕੜ ਗੱਭਣ ਗਾਂ ਜੀ।
ਹਾਂਜੀ।
ਤੇ ਆਪਣੀ ਪਿਛਲੀ ਵੀਡੀਓ ਕਿਵੇਂ ਰਹੀ ਬਾਈ?
ਵਧੀਆ ਰਹੀ, ਵਧੀਆ ਵਿਕ ਗਿਆ ਮਾਲ।
ਠੀਕ ਆ ਬਾਈ ਜੀ, ਵਿਕ ਗਿਆ ਜੀ।
ਹਾਂਜੀ ਹਾਂਜੀ।
ਤੇ ਇਹਦੀ ਕੀ ਡਿਟੇਲ ਆ ਬਾਈ ਜੀ?
ਇਹ 4.5 ਮਹੀਨੇ ਦੀ ਗੱਭਣ ਹੈ, 10 ਕਿਲੋ ਦੁੱਧ ਆ ਜੀ।
ਹਾਂਜੀ, 4.5 ਮਹੀਨੇ ਦੀ ਗੱਭਣ, 10 ਕਿਲੋ ਦੁੱਧ, ਚੈੱਕ ਪਾਸ ਆ ਜੀ?
ਹਾਂਜੀ ਹਾਂਜੀ, ਚੈੱਕ ਪਾ, ਪਹਿਲੇ ਸੂਏ ਸੂਈ ਹੈ, ਦੂਜੇ ਵਾਸਤੇ ਗੱਭਣ ਜੀ।
ਠੀਕ ਹੈ ਜੀ, ਅਗਲਾ ਚੈੱਕ ਕਰਾ ਕੇ ਲਿਜਾ ਸਕਦਾ ਚੋ ਕੇ ਤਸੱਲੀ ਕਰਕੇ।
ਹਾਂ ਜੀ, ਚੈੱਕ ਕਰਾ ਕੇ ਲਿਆ। ਹਾਂਜੀ ਹਾਂਜੀ।
ਠੀਕ ਆ ਲਓ ਬਾਈ ਜੀ, ਚੈੱਕ ਪਾਸ ਆ ਬਾਈ ਜੀ, ਕਾਲੀ ਡੱਬੀ ਵੈੜ ਆ। ਤੁਸੀਂ ਆਪਦੀ ਤਸੱਲੀ ਕਰਕੇ ਡਾਕਟਰਾਂ ਦਾ ਲਿਆ ਕੇ ਬਾਈ ਜੀ ਦੇ ਘਰੋਂ ਚੈੱਕ ਕਰਾ ਕੇ ਲਿਜਾ ਸਕਦੇ ਆ। ਬਾਈ ਜੀ ਹੁਣਾਂ ਨੂੰ ਕਰਾਈ ਵੀ ਆ। ਤੋਰ ਚਾਲ ਤੁਹਾਨੂੰ ਬਾਈ ਜੀ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਕਾਲੀ ਡੱਬੀ, ਵੱਡੀ ਵੈੜ, ਕੱਦ ਕਾਠ ਵਾਲੀ, ਪੂਰੀ ਸੋਹਣੀ ਸੁਨੱਖੀ। ਕਿਸੇ ਵੀ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਤੇ ਗੱਭਣ ਬਾਰੇ ਦੱਸਤਾ, ਦੁੱਧ ਬਾਰੇ ਬਾਈ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ। ਬਾਕੀ ਆਪਦੀ ਚੋ ਚਵਾ ਕੇ ਤਸੱਲੀ ਕਰਕੇ ਚੈੱਕ ਪਾਸ ਕਰਕੇ ਡਾਕਟਰ ਜਿਹੜਾ ਵੀ ਤੁਹਾਨੂੰ ਚੰਗਾ ਲੱਗਿਆ ਲੈ ਆਇਓ ਤੇ ਆਪਦੀ ਚੈੱਕ ਕਰਾ ਕੇ ਲੈ ਜਿਓ।
ਠੰਡੀ ਸੀ।
ਠੰਡੀ ਸੀਲ ਆ ਬਾਈ ਜੀ। ਤੇ ਕਿੰਨੇ ਦੀ ਦੇ ਦਾਂਗੇ ਬਾਈ ਜੀ ਜਾਇਜ਼ ਆਪਾਂ ਇਹ?
ਇਹ ਮੁੱਲ ਆਪਾਂ 60,000 ਦੇ 58,000 ਦੀ ਵੈੜ ਦੇ ਦਾਂਗੇ ਜੀ।
58,000 ਦੀ ਕੋਈ ਹੋ ਜੂ ਮਾਨਤਾਨ ਜੀ?
ਹਾਂ, ਮਾਨਤਾਨ ਕਰ ਦਾਂਗੇ।
ਠੀਕ ਆ ਬਾਈ ਜੀ, ਮਾਨਤਾਨ ਹੋ ਜੂਗਾ। ਮੋਬਾਈਲ ਨੰਬਰ ਆਪਣਾ ਦੱਸ ਦਿਓ ਜੀ।
98159 ਜੀ 27358।
ਹਾਂਜੀ, ਇੱਕ ਵਾਰੀ ਫਿਰ ਦੱਸ ਦਿਓ ਜੀ।
98159 ਜੀ 27358।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਵੀਡੀਓ ਬਾਈ ਜੀ ਆਪਣੀ ਸੋਹਣੀ ਲੱਗੇ ਕਿ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।